ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਵੇਂ ਥਾਂ ਤੇ ਆਏ ਹੋਏ ਆ, ਕਿਉਂਕਿ ਛੁੱਟੀਆਂ ਸੀ, ਤੁਹਾਨੂੰ ਪਤਾ ਛੁੱਟੀਆਂ ਦੇ ਵਿੱਚ ਬੱਚੇ ਸਾਰੇ ਆਪੋ ਆਪਣੇ ਨਾਨਕੇ ਜਾਂਦੇ ਆ ਤੇ ਸਾਡੇ ਬੱਚੇ ਵੀ ਨਾਨਕੇ ਆਏ ਸੀਗੇ। ਤੇ ਹੁਣ ਬੱਚਿਆਂ ਨੇ ਨਹਾ ਨੂਹ ਲਿਆ ਵਾ, ਸਿਰ ਸੁਰ ਧੋਤੇ ਨੇ। ਇਹ ਨਾ ਵੇਖੋ ਵੀ ਸਿਰ ਖਿਲਰੇ ਨੇ, ਸਿਰ ਧੋ ਕੇ ਹਟੀਆਂ ਸੀ ਹੁਣੇ। ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਸ਼ੂਟ ਕਰਦੇ ਹਾਂ। ਮੇਰੇ ਬ੍ਰਦਰ ਦੀ ਲੜਕੀ ਆ, ਭਤੀਜੀ ਮੇਰੀ, ਇਹਨਾਂ ਦੇ ਘਰੇ ਅੱਜ ਪ੍ਰੋਗਰਾਮ ਆ। ਮੰਮੀ ਮੇਰੇ ਜਿਹੜੇ ਮਹੀਨੇ ਮਹੀਨੇ ਬਾਅਦ ਸਹਿਜ ਪਾਠ ਰੱਖਦੇ ਹੁੰਦੇ ਆ, ਤੇ ਮਹੀਨਾ ਪਹਿਲਾਂ ਪਾਠ ਕਰਦੇ ਰਹਿੰਦੇ ਆ ਸਾਰੇ ਜਣੇ ਰਲ ਕੇ, ਤੇ ਫਿਰ ਅੱਜ ਜਿਹੜਾ ਉਹ ਭੋਗ ਪਾਉਣਗੇ। ਤੇ ਭੋਗ ਦੇ ਵਿੱਚ ਸਪੈਸ਼ਲ ਲੰਗਰ ਕੀ ਬਣ ਰਿਹਾ ਨੂਰ? ਕੀ ਬਣ ਰਿਹਾ?
ਛੋਲੇ ਭਟੂਰੇ।
ਛੋਲੇ ਭਟੂਰੇ ਤੇ ਨਾਲ ਖੀਰ, ਤੇ ਸਾਰੀ ਤਿਆਰੀ ਚੱਲਦੀ ਪਈ ਹੈ ਤੇ ਆਪਾਂ ਮੇਨ ਮੇਨ ਵਿੱਚ ਤੁਹਾਨੂੰ ਵਿਖਾਉਂਦੇ ਰਵਾਂਗੇ, ਕਿਉਂਕਿ ਛੋਲੇ ਭਟੂਰਿਆਂ ਦੀ ਪਹਿਲਾਂ ਵੀ ਆਪਾਂ ਵੀਡੀਓ ਪਾ ਚੁੱਕੇ ਆ। ਆਪਾਂ ਤੁਹਾਨੂੰ ਦੱਸਦੇ ਰਵਾਂਗੇ ਵੀ ਕਿੱਦਾਂ ਕਿੱਦਾਂ ਕਿਹੜੀ ਕਿਹੜੀ ਚੀਜ਼ ਬਣਾਉਂਦੀ ਹੈ ਤੇ ਸਾਰਾ ਪ੍ਰੋਗਰਾਮ ਆਪਾਂ ਤੁਹਾਨੂੰ ਵਿਖਾਵਾਂਗੇ। ਜਦੋਂ ਆਪਾਂ ਕਿਤੇ ਆਉਂਦੇ ਜਾਂਦੇ ਆ, ਫਿਰ ਆਪਣਾ ਹੁੰਦਾ ਵਾ ਵੀ ਆਪਾਂ ਉਹ ਵੀ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ ਕਿ ਅੱਜ ਅਸੀਂ ਇੱਥੇ ਪਹੁੰਚ ਚੁੱਕੇ ਆ। ਤੇ ਅੱਜ ਆਪਾਂ ਵੈਸੇ ਪ੍ਰਾਹੁਣੇ ਹੀ ਆ, ਪਰ ਫਿਰ ਵੀ ਆਪਾਂ ਮਦਦ ਜ਼ਰੂਰ ਕਰਾਵਾਂਗੇ ਉਹਨਾਂ ਦੇ ਨਾਲ। ਜਿਵੇਂ ਜਿਵੇਂ ਸਾਰੀ ਤਿਆਰੀ ਚੱਲਦੀ ਆ, ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਵਿਖਾਉਂਦੇ ਰਵਾਂਗੇ। ਤੇ ਟਫੀ ਹੋਣੀ ਆਰਾਮ ਨਾਲ ਰੋਟੀ ਪਾਣੀ ਖਾ ਕੇ ਸੌਂ ਗਏ ਆ। ਗਰਮੀ ਵੀ ਬਹੁਤ ਆ, ਪਰ ਵੈਸੇ ਥੋੜਾ ਥੋੜਾ ਬੱਦਲ ਜਿਹਾ ਵੀ ਹੋਇਆ, ਵੇਖੋ ਮੀਂਹ ਪੈਂਦਾ ਕਿ ਨਹੀਂ। ਗਰਮੀ ਬਹੁਤ ਆ, ਗਰਮੀ ਤੋਂ ਸਾਰੇ ਬਚ ਕੇ ਰਿਹਾ ਕਰੋ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਵੀ ਕੀ ਕੀ ਤਿਆਰੀ ਹੋ ਚੁੱਕੀ ਹੈ ਤੇ ਅੱਗੇ ਕੀ ਕੀ ਹੋਏਗਾ। ਤੇ ਇੱਧਰ ਪਹਿਲਾਂ ਬਣਦੀ ਪਈ ਹੈ ਜੀ ਖੀਰ। ਖੀਰ ਰੱਖੀ ਹੋਈ ਆ, ਦੁੱਧ ਦੇ ਵਿੱਚ ਅਜੇ ਚੌਲ ਪਾ ਕੇ ਰੱਖੇ ਹੋਏ ਆ ਰਿੱਝਣ ਵਾਸਤੇ। ਜਦੋਂ ਤਿਆਰ ਹੁੰਦੀ ਉਦੋਂ ਵੀ ਆਪਾਂ ਵਿਖਾਉਂਦੇ ਤੁਹਾਨੂੰ। ਇੱਧਰ ਉਬਲਣੇ ਛੋਲੇ ਰੱਖੇ ਸੀਗੇ ਤੇ ਛੋਲੇ ਤੇ ਆਲੂ ਜਿਹੜੇ ਇਕੱਠੇ ਉਬਾਲ ਤੇ। ਇੱਧਰ ਤੜਕੇ ਦੀ ਵੀ ਸਾਰੀ ਤਿਆਰੀ ਹੋ ਚੁੱਕੀ ਆ। ਹੁਣ ਜਦੋਂ ਤੜਕਾ ਲੱਗਦਾ ਫਿਰ ਆਪਾਂ ਤੁਹਾਨੂੰ ਵਿਖਾਉਂਦੇ ਆ। ਹੁਣ ਇੱਧਰ ਤੜਕਾ ਲਾਉਣ ਲੱਗ ਗਈ ਸੀ ਮੈਂ। ਇਹਦੇ ਵਿੱਚ ਆਪਾਂ ਸਰੋਂ ਦੇ ਤੇਲ ਦਾ ਤੜਕਾ ਲਾ ਰਹੇ ਹਾਂ। ਕੁਛ ਆਪਾਂ ਪਾਏ ਇਹਦੇ ਵਿੱਚ ਖੜੇ ਮਸਾਲੇ, ਲਾਲ ਮਿਰਚ, ਮੋਟੀ ਇਲਾਚੀ, ਦਾਲਚੀਨੀ ਤੇ ਸੁੱਕਾ ਧਨੀਆ, ਜੀਰਾ, ਤੇਜ ਪੱਤਾ। ਤੇ ਹੁਣ ਪਿਆਜ਼ ਪਾ ਕੇ ਇਹਨੂੰ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਪਾ ਦੇਣੇ ਅਸੀਂ ਟਮਾਟਰ। ਤੇ ਟਮਾਟਰ ਪਾ ਕੇ ਤੇ ਕੁਝ ਬੇਸਿਕ ਮਸਾਲੇ ਪਾ ਕੇ ਮੈਂ ਸਾਰਾ ਤੜਕਾ ਭੁੰਨ ਲਿਆ ਸੀ। ਹੁਣ ਇਹਦੇ ਵਿੱਚ ਪਹਿਲਾਂ ਆਪਾਂ ਜਿਹੜੇ ਆਲੂ ਤੇ ਛੋਲੇ ਮੈਸ਼ ਕੀਤੇ ਸੀ, ਉਹ ਇਹਦੇ ਵਿੱਚ ਮੈਂ ਪਾਤੇ। ਇਸ ਤੋਂ ਬਾਅਦ ਇਹ ਸਾਰੇ ਛੋਲੇ ਤੇ ਆਲੂ ਆਪਾਂ ਤੌੜੀ 'ਚ ਪਾਤੇ, ਇਹਦੇ ਵਿੱਚ ਹੀ ਪਾ ਕੇ ਫਿਰ ਰਿੰਨ੍ਹ ਲਾਂਗੇ। ਤੇ ਇੱਧਰ ਤਿਆਰੀ ਹੋ ਰਹੀ ਹੈ ਜੀ ਆਪਣੇ ਭਟੂਰਿਆਂ ਦੀ। ਇਹਦੇ ਵਿੱਚ ਆਟੇ 'ਚ ਮੈਂ ਦਹੀਂ ਮਿਕਸ ਕਰ ਦਿੱਤਾ, ਬਾਕੀ ਜਿਹੜੇ ਸੋਡਾ ਵਗੈਰਾ ਪਾਉਣਾ ਸੀ ਉਹ ਪਾ ਕੇ ਗੁੰਨ ਲਿਆ। ਤੇ ਨੀਚੇ ਜਿਹੜਾ ਮੰਮੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਸੀ। ਇਸ ਤੋਂ ਬਾਅਦ ਇਹ ਹੋ ਗਏ ਜੀ ਹੁਣ ਸ਼ਲੋਕ ਪੜ੍ਹਨੇ ਸ਼ੁਰੂ।
ਸਾਹਿਬ ਜੀ। ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ।
ਤੇ ਸ਼ਲੋਕ ਜਿਹੜੇ ਪੜ੍ਹ ਚੁੱਕੇ ਸੀਗੇ ਤੇ ਹੁਣ ਆਪਾਂ ਤਿਆਰੀ ਕਰ ਰਹੇ ਹਾਂ ਪ੍ਰਸ਼ਾਦੇ ਦੀ। ਇੱਧਰ ਮੈਂ ਭਟੂਰੇ ਬਣਾਉਣੇ ਸਟਾਰਟ ਕਰ ਦਿੱਤੇ ਸੀਗੇ, ਕਿਉਂਕਿ ਇਸ ਤੋਂ ਬਾਅਦ ਭਟੂਰੇ ਬਣਾ ਕੇ ਆਪਾਂ ਭੋਗ ਲਵਾਉਣਾ ਸੀਗਾ। ਤੇ ਭਟੂਰੇ ਵੀ ਜਿਹੜੇ ਬਹੁਤ ਵਧੀਆ ਬਣੇ, ਤੁਸੀਂ ਵੇਖ ਸਕਦੇ ਹੋ, ਦੇਖੋ ਫੁੱਲੇ ਫੁੱਲੇ। ਇਹਦੇ ਵਿੱਚ ਸਾਰਾ ਕੁਝ ਆਪਾਂ ਮਿਣਤੀ ਨਾਲ ਪਾਇਆ ਸੀਗਾ ਤੇ ਇਹ ਫੁੱਲੇ ਫੁੱਲੇ ਜਿਹੜੇ ਭਟੂਰੇ ਬਣੇ ਆ। ਇੱਥੇ ਆਪਾਂ ਪਹਿਲਾਂ ਪੰਜ ਭਟੂਰੇ ਬਣਾ ਕੇ ਤੇ ਜਿਹੜੇ ਮਹਾਰਾਜ ਜੀ ਵਾਸਤੇ ਆਪਾਂ ਰੱਖਣੇ ਆ ਭੋਗ ਵਾਸਤੇ, ਤੇ ਪ੍ਰਸ਼ਾਦਾ ਆਪਾਂ ਥਾਲੀ ਦੇ ਵਿੱਚ ਸਜਾ ਲਿਆ ਸਾਰਾ। ਇਹ ਪੰਜ ਆਪਾਂ ਭਟੂਰੇ ਰੱਖਤੇ ਸੀਗੇ, ਸਬਜ਼ੀ ਪਾ ਲਈ ਸੀਗੀ ਤੇ ਖੀਰ ਪਾ ਲਈ ਸੀ। ਤੇ ਇਹ ਆਪਾਂ ਹੁਣ ਥਾਲੀ ਢੱਕ ਕੇ ਤੇ ਭੋਗ ਲਵਾਉਣ ਵਾਸਤੇ ਉੱਥੇ ਰੱਖ ਦੇਣਗੇ ਭਾਬੀ ਜੀ। ਇਹ ਦੇਖੋ, ਇਹ ਲੈ ਗਏ ਆ।
ਤੇ ਇਹਨਾਂ ਨੇ ਉੱਥੇ ਪ੍ਰਸ਼ਾਦਾ ਰੱਖ ਦਿੱਤਾ ਸੀਗਾ ਤੇ ਮੁੜ ਕੇ ਜਦੋਂ ਭੋਗ ਪੈ ਗਿਆ ਫਿਰ ਆਪਾਂ ਪ੍ਰਸ਼ਾਦੇ ਨੂੰ ਭੋਗ ਲਵਾ ਕੇ ਉਸ ਤੋਂ ਬਾਅਦ ਲੰਗਰ ਜਿਹੜਾ ਸਟਾਰਟ ਹੋਊਗਾ ਆਪਣਾ।
ਬੇਨਤੀ ਕਰੋ ਦੇਵੋ ਪ੍ਰਭੂ ਲਵ ਲਾਏ, ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤੇ ਨ ਜਾਏ।
ਤੇ ਅੱਜ ਇਹਦੇ ਨਾਲ ਹੀ ਸਬੱਬ ਨਾਲ ਹੀ ਸੰਗਰਾਂਦ ਦਾ ਦਿਨ ਵੀ ਸੀਗਾ ਤੇ ਫਿਰ ਵੀਰ ਜੀ ਇੱਥੇ ਪਾਠ ਕਰਨ ਲੱਗ ਪਏ।
ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਭਗਤੀ ਫਕੀਆ ਜਿਨਾ ਮਿਲਿਆ ਹਰ ਰੰਗ ਜੇ ਸੋ ਪਾਵੇ। ਸਦਾ ਤੇਰੀ ਨਾਮ ਮਨ ਵਸਾਵੇ, ਨਾਮ ਜਿਨ ਕੇ ਤੁਮਰੀ ਗਤ ਮਿਤ ਤੁਮਰੀ ਜਾਣੀ, ਨਾਨਕ ਅਰਦਾਸ ਹਮਾਰੀ। ਅੱਛਾ ਜੀ, ਕੋ ਲੱਗਾ ਹੋਇਆ ਪ੍ਰਸਾਦ ਜੀ ਸੱਚੇ ਪਾਤਸ਼ਾਹ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਫਤਿਹ। ਸੱਚੇ ਪਾਤਸ਼ਾਹ ਜੀ, ਆਪ ਜੀ ਹਜ਼ੂਰ ਹਫ਼ਤੇ ਦੀ ਹਰ ਐਤਵਾਰ ਦੀ ਤਰ੍ਹਾਂ ਸੁਖਮਨੀ ਸਾਹਿਬ ਦੇ ਜਾਪ ਕੀਤੇ ਗਏ। ਸੱਚੇ ਪਾਤਸ਼ਾਹ ਜੀ, 12 ਮਾਹ ਦੇ ਜਾਪ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੋ।
ਦੇ ਵਿੱਚ ਭਾਣਾ ਮੰਨਦਾ ਹਾਂ, ਮਿੱਠਾ ਭਾਣਾ ਮੰਨ ਕੇ ਮੈਂ ਉਸ ਦੇ ਵਿੱਚ ਰਹਿੰਦਾ ਹਾਂ। ਕਦੀ ਵੀ ਆਪਣੇ ਰਾਮ ਦੇ ਕੌਤਕਾਂ ਨੂੰ ਮੈਂ ਬੁਰਾ ਨਹੀਂ ਮੰਨਦਾ ਹਾਂ। ਸੋ ਸੰਗਤ ਜੀ, ਕਦੀ ਵੀ ਉਸ ਦੇ ਕੌਤਕਾਂ ਨੂੰ ਬੁਰਾ ਨਹੀਂ ਮੰਨੀਦਾ। ਜੋ ਹੁੰਦਾ ਹੈ ਚੰਗੇ ਲਈ ਹੁੰਦਾ, ਕਦੀ ਕੁਝ ਮਾੜਾ ਨਹੀਂ ਹੁੰਦਾ। ਕਦੀ ਸਾਧ ਸੰਗਤ ਜੀ, ਹਰ ਇੱਕ ਸੰਗਤ ਕਹਿੰਦੀ ਜੀ ਮੇਰਾ ਆਹ ਮਾੜਾ ਹੋ ਗਿਆ, ਮੇਰਾ ਉਹ ਮਾੜਾ ਹੋ ਗਿਆ, ਮੇਰਾ ਪੈਸਾ ਮਰ ਗਿਆ, ਮੇਰਾ ਪੈਸਾ ਇੱਥੇ ਡੁੱਬ ਗਿਆ। ਜੇ ਉਹਨੇ ਡੁਬਾਉਣਾ ਕਰਨਾ ਹੈ ਤੇ ਉਹਨੇ ਆਪ ਵੀ ਪਾਰ ਲਾਉਣਾ ਕਰਨਾ ਹੈ।
ਵਾਹ।
ਕਦੀ ਵੀ ਇਹ ਨਾ ਸੋਚਿਆ ਕਰੋ ਕਿ ਉਸਨੇ ਮੇਰਾ ਆਹ ਡੁਬਾ ਛੱਡਿਆ, ਉਸਨੇ ਮੇਰਾ ਸਾਥੀ ਮਿੱਤਰ ਮੇਰੇ ਤੋਂ ਖੋਹ ਛੱਡਿਆ। ਜਿਹਨੇ ਆਉਣਾ ਉਹਨੇ ਜਾਣਾ ਹੀ ਹੈ।
ਤੇ ਹੁਣ ਪਾਠ ਦੀ ਸਮਾਪਤੀ ਹੋ ਗਈ ਸੀ, ਇੱਥੇ ਸਾਰੇ ਜਣੇ ਲੰਗਰ ਪ੍ਰਸ਼ਾਦਾ ਛਕ ਰਹੇ ਸੀਗੇ ਤੇ ਬਸ ਆਪਾਂ ਘਰ ਦੇ ਘਰ ਦੇ ਸੀਗੇ, ਜ਼ਿਆਦੇ ਜਣੇ ਨਹੀਂ, ਆਪਾਂ ਕਿਸੇ ਨੂੰ ਬਾਹਰੋਂ ਨਹੀਂ ਬੁਲਾਇਆ ਸੀਗਾ।
ਤੇ ਇੱਧਰ ਆਪਾਂ ਬਾਕੀ ਦੇ ਬਚੇ ਭਟੂਰੇ ਬਣਾ ਰਹੇ ਸੀਗੇ।
ਤੇ ਲੋ ਜੀ, ਸਾਰਾ ਪ੍ਰੋਗਰਾਮ ਹੋ ਗਿਆ ਸੀ, ਸਾਰਿਆਂ ਨੂੰ ਆਪਾਂ ਛੋਲੇ ਭਟੂਰੇ ਬਣਾ ਕੇ ਖਵਾਤੇ ਤੇ ਹੁਣ ਆਈ ਹੈ ਲੰਗਰ ਦੀ ਵਾਰੀ ਆਪਣੀ। ਦੇਖੋ ਤੁਸੀਂ, ਐ ਫੁੱਲੇ ਫੁੱਲੇ ਭਟੂਰੇ ਬਣੇ ਆ ਤੇ ਨਾਲੇ ਛੋਲਿਆਂ ਦੀ ਸਬਜ਼ੀ ਤੇ ਨਾਲੇ ਖੀਰ ਆ। ਤੇ ਹੁਣ ਮੇਰੀ ਵਾਰੀ ਆ ਖਾਣ ਦੀ। ਸਾਰੇ ਕਹਿੰਦੇ ਬਹੁਤ ਜ਼ਿਆਦਾ ਟੇਸਟੀ ਬਣੇ ਆ। ਵਾਕਈ ਵਧੀਆ ਬਣੇ। ਲੰਗਰ ਦੇ ਵਿੱਚ ਕੁਝ ਵੀ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ, ਨਾਮ ਜਪ ਕੇ ਬਣਾਈਏ ਤੇ ਉਹ ਆਪਣੇ ਆਪ ਹੀ ਟੇਸਟੀ ਬਣ ਜਾਂਦਾ। ਹੁਣ ਤੁਸੀਂ ਮੈਨੂੰ ਇੱਕ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਨਿੱਕਾ ਜਿਹਾ ਆਪਾਂ ਵਲੌਗ ਵੀ ਬਣਾਇਆ ਸੀ, ਵੀਡੀਓ ਵੀ ਕਹਿ ਲਓ, ਕੁਝ ਵੀ ਕਹਿ ਲਓ, ਇਹ ਕਿੱਦਾਂ ਦਾ ਲੱਗਾ ਤੁਹਾਨੂੰ? ਜੇਕਰ ਚੰਗਾ ਲੱਗਾ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।